ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਇੱਕ ਅਹਿਮ ਮੀਟਿੰਗ ਪਿੰਡ ਨੰਗਲ ਵਿਖੇ ਜ਼ਿਲ੍ਹਾ ਪ੍ਰਧਾਨ ਕੁਲਵਿੰਦਰ ਸਿੰਘ ਮਛਿਆਣਾ ਦੀ ਦੇਖ ਰੇਖ ਹੇਠ ਹੋਈ, ਜਿਸ ਨੂੰ ਸੰਬੋਧਨ ਕਰਨ ਲਈ ਵਿਸ਼ੇਸ਼ ਤੌਰ ਤੇ ਯੂਨੀਅਨ ਦੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਹਾਜ਼ਰ ਹੋਏ ਅਤੇ ਕਿਸਾਨਾਂ ਨਾਲ ਦਿੱਲੀ ਵਿਖੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਚੱਲ ਰਹੇ ਕਿਸਾਨੀ ਅੰਦੋਲਨ ਨੂੰ ਹੋਰ ਮਜ਼ਬੂਤ ਕਰਨ ਲਈ ਵਿਚਾਰ ਵਟਾਂਦਰੇ ਕੀਤੇ। ਉਹਨਾਂ ਨੇ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੀ ਕਠਪੁਤਲੀ ਬਣ ਕੇ ਕਿਸਾਨਾਂ ਨੂੰ ਹਰਾਸ ਕਰ ਰਹੀ ਹੈ ਅਤੇ ਕਾਰਪੋਰੇਟ ਘਰਾਣਿਆਂ ਨੂੰ ਲਾਭ ਦੇਣ, ਕਿਸਾਨ ਅਤੇ ਕਿਸਾਨਾਂ ਨੂੰ ਖਤਮ ਕਰਨ ਲਈ ਕਾਲੇ ਕਾਨੂੰਨ ਬਣਾ ਰਹੀ ਹੈ। ਆਪਣੇ ਹੱਕਾਂ ਨੂੰ ਮਨਾਉਣ ਲਈ ਕਿਸਾਨ ਸ਼ੁਰੂ ਤੋਂ ਹੀ ਸੰਘਰਸ਼ ਕਰਦੀ ਆਈ ਹੈ ਤੇ ਅੱਗੇ ਤੋਂ ਵੀ ਕਰਦੀ ਰਹੇਗੀ। ਉਹਨਾਂ ਨੇ ਕਿਸਾਨਾਂ ਨੂੰ ਦਿੱਲੀ ਅੰਦੋਲਨ ਨੂੰ ਹੋਰ ਮਜ਼ਬੂਤ ਕਰਨ ਲਈ ਦਿੱਲੀ ਚੱਲੋ ਦੇ ਨਾਅਰੇ ਤਹਿਤ ਸਾਥ ਮੰਗਿਆ। ਇਸ ਮੌਕੇ ਤੇ ਉਹਨਾਂ ਨੇ ਯੂਨੀਅਨ ਵਿੱਚ ਸ਼ਾਮਲ ਹੋਣ ਵਾਲੇ ਨਵੇਂ ਕਿਸਾਨ ਆਗੂਆਂ ਦਾ ਸਰੋਪਾ ਭੇਂਟ ਕਰਕੇ ਸਵਾਗਤ ਕੀਤਾ। ਇਸ ਮੌਕੇ ਤੇ ਕੁਲਵਿੰਦਰ ਸਿੰਘ ਮਛਿਆਣਾ ਜ਼ਿਲ੍ਹਾ ਪ੍ਰਧਾਨ, ਪਰਮਜੀਤ ਸਿੰਘ ਜ਼ਿਲ੍ਹਾ ਜਨਰਲ ਸਕੱਤਰ, ਬਲਜਿੰਦਰ ਸਿੰਘ ਬਿੱਟੂ ਗੰਨਾ ਪਿੰਡ ਬਲਾਕ ਪ੍ਰਧਾਨ, ਬਾਬਾ ਸੁਖਵਿੰਦਰ ਸਿੰਘ ਆਲੋਵਾਲ, ਬਲਜਿੰਦਰ ਸਿੰਘ ਨੰਗਲ, ਬਲਕਾਰ ਸਿੰਘ ਢੀਂਡਸਾ ਪ੍ਰਧਾਨ ਨਵਾਂਸ਼ਹਿਰ, ਪ੍ਰਗਟ ਸਿੰਘ ਸਰਹਾਲੀ ਸਰਪ੍ਰਸਤ, ਸੁਖਵਿੰਦਰ ਸਿੰਘ ਬਲਾਕ ਪ੍ਰਧਾਨ ਕਰਤਾਰਪੁਰ, ਸੁਖਵੀਰ ਸਿੰਘ ਜਨਰਲ ਪ੍ਰਧਾਨ ਗੁਰਾਇਆ, ਜਸਵਿੰਦਰ ਕੁਮਾਰ ਗੰਨਾ ਪਿੰਡ, ਗੁਰਵਿੰਦਰ ਸਿੰਘ ਪੱਟੀ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਦੇਖੋ, ਸਾਡਾ ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਹੈ ਕਿ ਅਸੀਂ ਇੱਕ ਲੜੀਵਾਰ ਪੂਰੇ ਸਾਰੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਕਰਕੇ, ਸਾਰੇ ਆਗੂ ਸਾਹਿਬਾਨਾਂ ਨੂੰ ਇੱਥੇ ਇਕੱਠੇ ਕਰਕੇ, ਈਵਨ ਕਿ ਇਕਾਈ ਲੈਵਲ ਤੱਕ ਦੇ ਆਗੂਆਂ ਨੂੰ ਵੀ ਸੱਦ ਕੇ ਅਸੀਂ ਇਹ ਅੰਦੋਲਨ ਦੀ ਜਿਹੜੀ ਮੌਜੂਦਾ ਹਾਲਾਤ ਨੇ, ਪਰਿਸਥਿਤੀਆਂ, ਸਥਿਤੀਆਂ ਬਾਰੇ ਜਾਣੂ ਕਰਵਾਉਣ ਦੇ ਨਾਲ ਨਾਲ ਅਸੀਂ ਇਸ ਗੱਲ ਲਈ ਕਿਸਾਨਾਂ ਨੂੰ ਪ੍ਰੇਰਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਅੰਦੋਲਨ ਜਿਹੜਾ ਹੋ ਰਿਹਾ ਹੈ, ਇਹ ਵਿਲੱਖਣ ਤਰ੍ਹਾਂ ਦਾ ਅੰਦੋਲਨ ਹੈ। ਇਹ ਉਸ ਟਾਈਮ ਤੇ ਅੰਦੋਲਨ ਹੋ ਰਿਹਾ ਜਦੋਂ ਇੱਕ ਪਾਸੇ ਚੋਣਾਂ ਲੜੀਆਂ ਜਾ ਰਹੀਆਂ ਹੋਣ ਤੇ ਦੂਜੇ ਪਾਸੇ ਆਪਾਂ ਅੰਦੋਲਨ ਦੇ ਰਾਹ ਤੇ ਤੁਰੇ ਹੋਏ ਹੋਈਏ। ਲੱਗਦਾ ਹੁੰਦਾ ਵੇਖਣ ਨੂੰ ਕਿ ਇਸ ਅੰਦੋਲਨ ਦੇ ਵਿੱਚੋਂ ਸ਼ਾਇਦ ਕੁਝ ਪੱਲਾ ਨਹੀਂ, ਹੁਣ ਤਾਂ ਚੋਣ ਜਾਬਤਾ ਲਾਗੂ ਹੋ ਗਿਆ, ਪੱਲੇ ਪਵੇ ਕਿ ਨਾ ਪਵੇ। ਅਸੀਂ ਇਹ ਭਰਮ ਤੋੜਨ ਦਾ ਯਤਨ ਕਰ ਰਹੇ ਹਾਂ ਕਿ ਲੋਕਾਂ ਨੂੰ ਦੱਸ ਰਹੇ ਹਾਂ ਕਿ ਅੱਜ ਹੀ ਵਕਤ ਹੈ ਇਹ ਮੌਕਾ ਬਣਿਆ, ਕੁਦਰਤ ਨੇ, ਵਾਹਿਗੁਰੂ ਦੀ ਕੋਈ ਮਰਜ਼ੀ ਸੀ, ਇਹ ਮੌਕਾ ਬਣਾਇਆ। ਅੰਦੋਲਨ ਐਨ ਉਸ ਟਾਈਮ ਤੇ ਆ ਗਿਆ ਜਿਹੜੇ ਟਾਈਮ ਤੇ ਚੋਣ ਜਾਬਤਾ ਲਾਗੂ ਹੋਇਆ ਹੈ। ਔਰ ਅੱਜ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ, ਜਿਨ੍ਹਾਂ ਨੇ ਅੱਜ ਤੱਕ ਕਿਸਾਨ ਨੂੰ 70 ਸਾਲ ਤੋਂ ਕਦੇ ਆਪਦੇ ਏਜੰਡੇ ਤੇ ਨਹੀਂ ਲਿਆ ਸੀ, ਅੱਜ ਸਾਡਾ ਕਿਸਾਨ ਉਹਨਾਂ ਦੇ ਏਜੰਡੇ ਤੇ ਆਏਗਾ। ਉਹਨਾਂ ਦੇ ਏਜੰਡੇ ਤੇ ਆਇਆ ਤੇ ਅਸੀਂ ਚੈਨਲਾਂ ਦੇ ਏਜੰਡੇ ਤੇ ਵੀ ਆਵਾਂਗੇ। ਔਰ ਉਹਦੇ ਤੋਂ ਅੱਗੇ ਸਾਡਾ ਪ੍ਰਚਾਰ ਪੂਰੀ ਦੁਨੀਆ ਦੇ ਵਿੱਚ ਜਿਹੜਾ ਕਿਸਾਨੀ ਦੇ ਖਿਲਾਫ ਕੀਤਾ ਜਾਂਦਾ ਹੈ, ਉਹਨੂੰ ਅਸੀਂ ਕੱਟਣ ਦੇ ਵਿੱਚ ਮੈਨੂੰ ਲੱਗਦਾ, ਉਮੀਦ ਹੈ ਕਿ ਅਸੀਂ ਸਫਲ ਹੋਵਾਂਗੇ, ਕਾਮਯਾਬ ਹੋਵਾਂਗੇ। ਔਰ ਨਾਲ ਦੀ ਨਾਲ ਅਗਰ ਅੰਦੋਲਨ ਸਾਡਾ ਤਕੜਾ ਰਿਹਾ, ਮਜ਼ਬੂਤ ਰਿਹਾ, ਸੰਗਤਾਂ ਨੂੰ ਅਸੀਂ ਪ੍ਰੇਰ ਕੇ ਇਹ ਬੇਨਤੀਆਂ ਕਰ ਰਹੇ ਹਾਂ ਕਿ ਅੰਦੋਲਨ ਹੁਣ ਕਮਜ਼ੋਰ ਨਹੀਂ ਪੈਣਾ ਚਾਹੀਦਾ। ਅਗਰ ਇਹਨੂੰ ਮਜ਼ਬੂਤੀ ਨਾਲ ਅਸੀਂ ਲੜ ਗਏ ਤਾਂ 2 ਮਹੀਨਿਆਂ ਦੇ ਵਿੱਚ ਕੋਈ ਸਰਕਾਰ ਬਣ ਜਾਣੀ ਹੈ। ਜਿਹੜੀ ਵੀ ਸਰਕਾਰ ਦੁਬਾਰਾ ਬਣਦੀ ਹੈ, ਉਹਨੂੰ ਪਹਿਲਾਂ ਚੱਲਦੇ ਅੰਦੋਲਨ ਦੇ ਕਾਰਨ ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਧਿਆਨ ਪਹਿਲਾਂ ਗੌਰ ਕਰਨੀ ਪਏਗੀ। ਸੋ ਇਹ ਇੱਕ ਵਧੀਆ ਮੌਕਾ ਹੈ ਸਾਨੂੰ ਆਉਣ ਵਾਲੀ ਸਰਕਾਰ ਨੂੰ ਸੁਚੇਤ ਕਰਕੇ ਆਪਦੇ ਇਸ ਮਸਲਿਆਂ ਨੂੰ ਹੱਲ ਕਰਾਉਣ ਦਾ। ਸੋ ਇਹਦੇ ਚੋਂ ਇਹ ਮੀਟਿੰਗ ਚੱਲੀ ਸੀ, ਸਾਰੀ ਇਹ ਮੀਟਿੰਗ ਹੋਈ ਹੈ, ਬੜੀ ਵਧੀਆ ਤਰੀਕੇ ਨਾਲ ਸੰਗਤਾਂ ਨੇ ਵਿਚਾਰ ਜਾਣੇ ਆ ਔਰ ਉਮੀਦ ਹੈ ਸਾਨੂੰ ਕਿ ਅਸੀਂ ਜਿਹੜਾ ਮੋਰਚੇ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਸਾਡੀ ਇੱਥੋਂ ਗਿਣਤੀ ਵੀ ਵੱਡੀ ਪੱਧਰ ਦੇ ਉੱਤੇ ਵਧੇਗੀ ਔਰ ਮੋਰਚਾ ਸਫਲ ਬਣਾਵਾਂਗੇ। ਦੇਖੋ, ਜਿਹੜਾ ਪੈਰ ਪਸਾਰਨਾ ਹੈ, ਇਹ ਤਾਂ ਵਕਤ ਦੱਸੇਗਾ ਕਿ ਪੈਰ ਪਸਾਰ ਰਹੀ ਹੈ ਜਾਂ ਪੈਰ ਉਖੜਨਗੇ ਸਮੇਂ ਦੇ ਮੁਤਾਬਕ। ਇਹ ਜ਼ਰੂਰ ਹੈ ਕਿ ਜਿਹੜਾ ਸੱਤਾਧਾਰੀ ਧਿਰ ਹੁੰਦੀ ਹੈ, ਅੱਜ ਸਾਡਾ ਜਿਹੜਾ ਪੋਲਿਟਿਕਸ ਦਾ ਲਾਈਨ ਹੈ, ਇਹ ਇੰਨੀ ਕੁ ਗੰਧਲੀ ਹੋ ਗਈ ਹੈ ਕਿ ਇਹਨਾਂ ਨੇ ਆਪਦੇ ਟਾਈਮ ਦੇ ਵਿੱਚ ਬਹੁਤ ਕੁਝ ਉਤਰਾਅ ਚੜ੍ਹਾਅ, ਬਹੁਤ ਕੁਝ ਗਲਤ ਫਲਤੀਆਂ ਕੀਤੀਆਂ ਨੇ। ਉਹਨਾਂ ਗਲਤੀਆਂ ਤੋਂ ਡਰਦੇ, ਉਹਨਾਂ ਦੀ ਇੱਕ ਤਾਕਤ ਤੋਂ ਡਰਦੇ, ਉਹਨਾਂ ਦੇ ਵੱਲ ਨੂੰ ਮਤਲਬ ਲਗਾਤਾਰ ਭੱਜ ਰਹੇ ਨੇ। ਕੋਈ ਇਹ ਨਹੀਂ ਹੈ ਕਿ ਉਹਨਾਂ ਨੂੰ ਬੀਜੇਪੀ ਦਾ ਮੋਹ ਆ ਗਿਆ। ਜਿਹੜੇ ਲੋਕ ਅਜਿਹਾ ਕੁਝ ਕਰਕੇ ਇੱਥੋਂ ਉਹਨਾਂ ਦੀ ਤਾਕਤ ਨੂੰ ਲੱਗਦਾ ਵੀ ਉਹ ਫਲਾਨਾ ਲੀਡਰ ਵੀ ਬੀਜੇਪੀ ਚਲਾ ਗਿਆ, ਫਲਾਨਾ ਲੀਡਰ ਵੀ ਬੀਜੇਪੀ ਚਲਾ ਗਿਆ, ਤਾਂ ਆਪਾਂ ਇਹ ਦੇਖਦੇ ਹੁੰਦੇ ਹਾਂ, ਬਹੁਤ ਸਾਰੀਆਂ ਨਵੀਆਂ ਗੱਲਾਂ ਇਹੋ ਜਿਹੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਇਹਨਾਂ ਟਾਈਮਾਂ 'ਚ ਕਿ ਬੀਜੇਪੀ ਨੇ ਆਪਦੀ ਤਾਕਤ ਦੇ ਨਾਲ ਲੀਡਰਾਂ ਨੂੰ ਵੀ ਖਿੱਚਣ ਦੀ ਕੋਸ਼ਿਸ਼ ਕੀਤੀ ਹੈ ਔਰ ਬਹੁਤ ਸਾਰੀਆਂ ਕੰਪਨੀਆਂ ਆ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦਾ ਖੁਲਾਸਾ ਹੋਇਆ ਔਰ ਜਦੋਂ ਮੰਗ ਕੀਤੀ ਹੈ ਸਾਡੀ ਮਾਨਯੋਗ ਸੁਪਰੀਮ ਕੋਰਟ ਨੇ, ਕੰਪਨੀਆਂ ਦੇ ਉੱਤੇ ਈਡੀ ਦੇ ਛਾਪੇ ਪਏ ਪਹਿਲਾਂ ਤੇ ਇੱਕ ਮਹੀਨੇ ਦੇ ਵਿੱਚ ਵਿੱਚ ਉਹ ਕੰਪਨੀ ਫਿਰ ਇਹਨਾਂ ਦੇ ਬੌਂਡ ਖਰੀਦਦੀ ਹੈ। ਫਿਰ ਕਿਸੇ ਹੋਰ ਕੰਪਨੀ ਦਾ ਵੇਰਵਾ ਆ ਜਾਂਦਾ ਹੈ, ਉਸ ਕੰਪਨੀ ਦੇ ਉੱਤੇ ਪਹਿਲਾਂ ਈਡੀ ਦਾ ਹਮਲਾ ਹੁੰਦਾ ਹੈ ਤੇ ਫਿਰ ਉਹ ਬੌਂਡ ਖਰੀਦ ਜਾਂਦੀ ਹੈ। ਇਹਦਾ ਮਤਲਬ ਈਡੀ ਇੱਕ ਐਸਾ ਹਥਿਆਰ ਹੈ ਸਾਡੀ ਇਸ ਸੱਤਾਧਾਰੀ ਧਿਰ ਕੋਲੇ ਕਿ ਉਹ ਹਰ ਇੱਕ ਨੂੰ ਉਹਦੇ ਦਬਾਅ ਥੱਲੇ ਲੈ ਕੇ, ਲੱਗਦਾ ਵੇਖਣ ਨੂੰ ਕਿ ਬਈ ਬੀਜੇਪੀ ਬਹੁਤ ਤਾਕਤ ਫੜ ਰਹੀ ਹੈ, ਪਰ ਨਹੀਂ, ਲੋਕਾਂ ਦੇ ਅੰਦਰ ਕੀ ਹੈ, ਲੋਕਾਂ ਦੇ ਮਨਾਂ 'ਚ ਕੀ ਹੈ, ਇਹ ਸਾਹਮਣੇ ਆਏਗਾ। ਆ ਚੋਣਾਂ ਦੇ ਦੌਰਾਨ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਏਗਾ, ਲੋਕ ਕੀ ਚਾਹੁੰਦੇ ਨੇ।